ਆਪਣਾ ਨਾਂ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ, ਮਨਜੀਤ ਸਿੰਘ ਨਾਮ ਜੀ ਮੇਰਾ।
ਅੱਛਾ, ਸਰਦਾਰ ਮਨਜੀਤ ਸਿੰਘ ਜੀ, ਜਿਹੜੀ ਤੁਹਾਡੀ ਪਾਰਟੀ ਹੈ, ਜਥੇਬੰਦੀ ਹੈ, ਖਾਲਸਾ ਰਾਜ ਪੰਥਕ ਦਲ ਵੱਲੋਂ ਅੱਜ ਤੁਸੀਂ ਅਜਨਾਲਾ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ ਭਾਈ ਆਪਣੇ ਆਈਜੀ ਰਣਬੀਰ ਸਿੰਘ ਜੀ ਖੱਟੜਾ ਜੀ ਦੇ ਨੂੰ ਲੈ ਕੇ, ਜਿਹੜੀ ਉਹਨਾਂ ਨੇ ਪਿਛਲੇ ਦਿਨੀਂ ਜਿਹੜੇ ਆ ਉਹ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲੇ ਸੀਗੇ ਤੇ ਨਾਲ ਉਹ ਸਿੱਟ ਦੇ ਮੁਖੀ ਵੀ ਰਹੇ ਨੇ, ਤੇ ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਵੇਖੋ, ਸਭ ਤੋਂ ਪਹਿਲਾਂ ਗੱਲ ਇਹ ਹੈ ਵੀ ਜਿਹੜੀ ਗੱਲ ਕਾਨੂੰਨ ਦੇ ਦਾਇਰੇ 'ਚ ਆਉਂਦੀ ਹੈ ਨਾ, ਜੀ, ਉਹਨੂੰ ਹਰ ਵਾਰ ਹੀ ਦਬਾਇਆ ਜਾਂਦਾ। ਜੇ ਉਹਨੇ ਵਧੀਆ ਕੰਮ ਕੀਤਾ, ਵਧੀਆ ਸਿੱਟ ਬਣਾਈ, ਵਧੀਆ ਉਹਨੇ ਸਾਰਾ ਆਪਣਾ ਪੜਤਾਲ ਕੀਤੀ, ਉਹਨੇ ਵਧੀਆ ਕੀਤਾ ਨਾ, ਤੇ ਉਹਨੂੰ ਹੁਣ ਦਬਾ ਕੇ ਸਗੋਂ ਉਹ ਤੋਂ ਉਲਟਾ ਦਬਾਅ ਪਾਇਆ ਜਾ ਰਿਹਾ, ਜੋ ਗਲਤ ਆ, ਤੇ ਉਹਦੀ ਸਗੋਂ ਮਦਦ ਕਰਨੀ ਚਾਹੀਦੀ ਆ ਤੇ ਉਹਨੂੰ ਸ਼ਾਬਾਸ਼ ਦੇਣ ਦੀ ਬਜਾਏ ਉਹਨੂੰ ਦਬਾਇਆ ਜਾ ਰਿਹਾ।
ਜਥੇਦਾਰ ਇਕਬਾਲ ਸਿੰਘ ਦਾ ਵੀ ਪਿੱਛੇ ਗੱਲ ਚੱਲੀ ਸੀਗੀ, ਤੁਸੀਂ ਇੱਕ ਕਾਨਫਰੰਸ ਦੇ ਵਿੱਚ ਸ਼ਾਮਲ ਸੀਗੇ। ਜਥੇਦਾਰ ਇਕਬਾਲ ਸਿੰਘ ਜਿਹੜੇ ਹੈਗੇ ਆ ਪਟਨਾ ਵਾਲੇ, ਉਹਨਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਵੇਖੋ ਜੀ, ਜਿਹੜਾ ਸ੍ਰੀ ਅਕਾਲ ਤਖਤ ਜਥੇਦਾਰ ਹੁੰਦੇ ਆ ਨਾ, ਜੀ, ਉਹ ਪੰਥ ਦੇ ਸਰਮੌਰ ਹੁੰਦੇ ਨੇ। ਜੀ। ਉਹਨਾਂ ਦੀ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜਿਹੜੀਆਂ ਪੰਥ ਉਹਨਾਂ ਦੇ ਮੂੰਹ ਵੱਲ ਵੇਂਹਦਾ ਆ ਵੀ ਇਹ ਆਪਣੇ ਸੇਵਾਵਾਂ ਵਿੱਚ ਕਿਸ ਤਰ੍ਹਾਂ ਦਾ ਰੋਲ ਨਿਭਾਉਂਦੇ ਨੇ। ਤੇ ਜੇ ਆਗੂ ਹੀ ਥੋੜ੍ਹਾ ਗਲਤ, ਉਹਨਾਂ ਦੇ ਬੱਚੇ ਗਲਤ ਕੰਮ ਕਰਨ ਲੱਗ ਪੈਣ ਜਾਂ ਆਗੂ ਗਲਤ ਕੰਮ ਕਰਨ ਲੱਗ ਪਵੇ, ਤੇ ਫਿਰ ਤੇ ਪੰਥ ਦਾ ਕੀ ਬਣੇਗਾ? ਫਿਰ ਆਪਾਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਨਾ।
ਤੁਸੀਂ ਜਥੇਦਾਰ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ? ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੂੰ ਕੀ ਕਹਿਣਾ ਚਾਹੋਗੇ ਅਕਾਲ ਤਖਤ ਦੇ?
ਨਹੀਂ, ਵੇਖੋ, ਅਸੀਂ ਬੇਨਤੀ ਕਰ ਸਕਦੇ ਹਾਂ, ਕਹਿਣਾ ਕੀ ਚਾਹੁੰਦੇ ਹਾਂ ਤੇ ਬੇਨਤੀ ਕਰ ਸਕਦੇ ਹਾਂ। ਜੀ। ਉਹ ਇੱਕ ਉੱਚ ਪਦਵੀ ਦੇ ਨੇ ਤੇ ਬਹੁਤ ਸਿਆਣੇ ਸੁਲਝੇ ਹੋਏ ਨੇ, ਪਰ ਉਹਨਾਂ ਨੂੰ ਬੜਾ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਆ ਤੇ ਇਹ ਛੇਤੀ ਕਾਹਲੀ 'ਚ ਫੈਸਲਾ ਨਹੀਂ ਕਰਨਾ ਚਾਹੀਦਾ, ਇਹ ਵਿਚਾਰ ਕੇ ਫੈਸਲਾ ਕਰਨਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।